ਅੱਜ ਮੈਂ ਗੱਲ ਕਰਾਂਗਾ ਹਰੇ ਲਸਣ ਦੀ ਖੇਤੀ ਬਾਰੇ। ਵੀਰ ਨੇ, ਭਰਾ ਨੇ ਹਰੇ ਲਸਣ ਦੀ ਖੇਤੀ ਕੀਤੀ ਹੋਈ ਹੈ। ਮੈਂ ਅੱਜ ਇੱਕ ਪੰਜਾਬ ਦੇ ਹੋਰ ਪਿੰਡ ਦੇ ਵਿੱਚ ਪਹੁੰਚਿਆ ਹੋਇਆ, ਤਾਂ ਭਰਾ ਨੇ ਹਰੇ ਲਸਣ ਦੀ ਖੇਤੀ ਕੀਤੀ ਹੋਈ ਹੈ। ਆਹ ਦੇਖੋ, ਇਸ ਟਾਈਮ ਹਰੇ ਲਸਣ ਦੀ ਜਿਹੜੀ ਪਟਾਈ ਹੈ ਉਹ ਕਰ ਰਹੇ ਨੇ। ਇਸ ਟਾਈਮ ਹਰੇ ਲਸਣ ਦੀ ਪਟਾਈ ਹੈ ਜਿਹੜੀ ਉਹ ਚੱਲ ਰਹੀ ਹੈ ਬੜੇ ਜ਼ੋਰਾਂ ਸ਼ੋਰਾਂ ਨਾਲ। ਪੰਜਾਬ, ਹਰਿਆਣਾ, ਹੋਰ ਵੀ ਕਾਫੀ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਹਰੇ ਲਸਣ ਦੀ ਜਿਹੜੀ ਖੇਤੀ ਹੈ ਉਹ ਵੱਡੇ ਪੱਧਰ 'ਤੇ ਕੀਤੀ ਜਾਂਦੀ ਹੈ। ਅਤੇ ਹਰੇ ਲਸਣ ਦੀ ਜਿਹੜੀ ਖੇਤੀ ਹੈ ਅਤੇ ਬਹੁਤ ਵਧੀਆ ਮੌਸਮੀ ਖੇਤੀ ਹੈ। ਅਤੇ ਜਿਹੜੀ ਇਹਦੀ ਪੈਦਾਵਾਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਪੈਦਾਵਾਰ ਵੀ ਜਿਹੜੇ ਕਿਸਾਨ ਨੇ ਹਰੇ ਲਸਣ ਦੀ ਖੇਤੀ ਦੇ ਵਿੱਚੋਂ ਬਹੁਤ ਵਧੀਆ ਜਿਹੜੀ ਇਨਕਮ ਹੈ, ਜਿਹੜੀ ਪੈਦਾਵਾਰ ਹੈ, ਉਹ ਬਹੁਤ ਵਧੀਆ ਕੱਢ ਰਹੇ ਨੇ। ਆਹ ਦੇਖੋ, ਇਸ ਟਾਈਮ ਬਾਈ ਹੈ ਜਿਹੜਾ ਇਹ ਹਰੇ ਲਸਣ ਦੀ ਖੇਤੀ ਦੀ ਜਿਹੜੀ, ਮਤਲਬ ਹਰੇ ਲਸਣ ਦੀ ਜਿਹੜੀ ਪਟਾਈ ਹੈ ਉਹ ਚੱਲ ਰਹੀ ਹੈ ਅਤੇ ਬਾਈ ਹਰਾ ਲਸਣ ਪੱਟ ਰਿਹਾ, ਠੀਕ ਹੈ। ਅਤੇ ਬਾਈ ਜੀ, ਜੇਕਰ ਮੈਂ ਮੰਡੀ ਦੇ ਰੇਟ ਦੀ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਇਸ ਟਾਈਮ ਦੋ ਤੋਂ ਢਾਈ, ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਕਿੱਲੋ ਤੱਕ ਦਾ ਜਿਹੜਾ ਮੰਡੀ ਦਾ ਰੇਟ ਹੈ ਹਰੇ ਲਸਣ ਦਾ, ਉਹ ਚੱਲ ਰਿਹਾ ਹੈਗਾ। ਅਤੇ ਹਰੇ ਲਸਣ ਦੇ ਹਰੇ ਲਸਣ ਨੂੰ ਯੂਜ ਕਰਨ ਦੇ ਵਿੱਚ ਬਹੁਤ ਸਾਰੇ ਫਾਇਦੇ ਨੇ ਹਰਾ ਲਸਣ ਖਾਣ ਦੇ ਵਿੱਚ। ਅਤੇ ਹਰੇ ਲਸਣ ਦੇ ਕਾਫੀ ਆਪਾਂ ਮਤਲਬ ਕਿ ਹਰ ਇੱਕ ਮਤਲਬ ਡਿਸ਼ ਦੇ ਵਿੱਚ ਇਹਨੂੰ ਆਪਾਂ ਹਰੇ ਲਸਣ ਨੂੰ ਯੂਜ ਕਰਦੇ ਨੇ। ਅਤੇ ਆਪਣੇ ਹਰ ਇੱਕ ਘਰ ਦੇ ਵਿੱਚ ਹਰਾ ਲਸਣ ਤਕਰੀਬਨ ਯੂਜ ਹੁੰਦਾ, ਚਾਹੇ ਸੁੱਕਾ ਲਸਣ ਕਹਿ ਲਈਏ ਆਪਾਂ, ਚਾਹੇ ਹਰਾ ਲਸਣ ਕਹਿ ਲਈਏ, ਤਾਂ ਆਪਣੇ ਹਰ ਇੱਕ ਘਰ ਦੇ ਵਿੱਚ ਹਰਾ ਲਸਣ ਜਿਹੜਾ ਯੂਜ ਹੁੰਦਾ ਹੈ। ਅਤੇ ਹਰੇ ਲਸਣ ਦੀ ਚਟਣੀ ਅਤੇ ਹਰੇ ਲਸਣ ਨੂੰ ਸਬਜ਼ੀਆਂ ਦੇ ਵਿੱਚ ਵੀ ਯੂਜ ਕੀਤਾ ਜਾਂਦਾ ਹੈ। ਅਤੇ ਬਾਈ ਜੀ, ਜੇਕਰ ਮੈਂ ਮੰਡੀ ਦੇ ਰੇਟ ਦੀ ਗੱਲ ਕਰਾਂ, ਢਾਈ ਤੋਂ ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਕਿੱਲੋ ਮੰਡੀ ਦਾ ਜਿਹੜਾ ਰੇਟ ਹੈ ਉਹ ਚੱਲ ਰਿਹਾ ਹੈ। ਅਤੇ ਬਾਈ ਅੱਛੀ ਇਨਕਮ ਹੈ, ਜਿਹੜੀ ਅੱਛੀ ਪੈਦਾਵਾਰ ਹੈ ਉਹ ਹਰੇ ਲਸਣ ਦੀ ਖੇਤੀ ਦੇ ਵਿੱਚੋਂ ਕਮਾ ਰਿਹਾ ਹੈ। ਅਤੇ ਹੋਰ ਵੀ ਕਾਫੀ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਇੰਡੀਆ ਦੇ ਵਿੱਚ ਕਾਫੀ ਸਟੇਟਾਂ ਦੇ ਵਿੱਚ ਵੱਡੇ ਪੈਮਾਨੇ 'ਤੇ ਲਸਣ ਦੀ ਖੇਤੀ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਬਾਈ ਜੀ, ਅਲੱਗ-ਅਲੱਗ ਡਿਸ਼ਾਂ, ਅਲੱਗ-ਅਲੱਗ ਸਬਜ਼ੀਆਂ ਦੇ ਵਿੱਚ ਜਾਂ ਅਲੱਗ-ਅਲੱਗ ਮੈਂ ਕਹਿ ਸਕਦਾ ਵੀ ਸਬਜ਼ੀਆਂ ਦੇ ਵਿੱਚ, ਇਹ ਡਿਸ਼ਾਂ ਦੇ ਵਿੱਚ ਯੂਜ ਹੁੰਦਾ ਹਰਾ ਲਸਣ। ਤਾਂ ਇਹ ਬੇਬੇ ਬਾਪੂ ਬੈਠੇ ਨੇ, ਤਾਂ ਇਹ ਲਸਣ ਨੂੰ ਸਫਾਈ ਕਰ ਰਹੇ ਨੇ ਲਸਣ ਦੀ। ਅਤੇ ਆਹ ਦੇਖੋ, ਚਿੱਟਾ ਲਸਣ ਸਾਫ਼ ਕਰਕੇ ਇੱਕ ਸਾਈਡ ਕੱਢ ਕੇ ਰੱਖ ਰਹੇ ਨੇ। ਉਸ ਤੋਂ ਬਾਅਦ ਇਹਨੂੰ ਘਰੇ ਲਿਜਾ ਕੇ ਇਹਦੀਆਂ ਜੂੜੀਆਂ ਬੰਨ੍ਹ ਕੇ ਜੂੜੀਆਂ ਬੰਨ੍ਹ ਕੇ ਇਹਨੂੰ ਧੋ ਸਮਾਰ ਕੇ ਮੰਡੀ ਦੇ ਵਿੱਚ ਪਹੁੰਚਾਇਆ ਜਾਏਗਾ, ਮੰਡੀ ਦੇ ਵਿੱਚ ਇਹਨੂੰ ਸੇਲ ਕੀਤਾ ਜਾਏਗਾ। ਠੀਕ ਹੈ ਜੀ ਦੋਸਤੋ, ਤਾਂ ਆਹ ਦੇਖੋ, ਸ਼ੁੱਧ ਪਿਓਰ ਹਰਾ ਲਸਣ, ਤਾਂ ਬਹੁਤ ਹਰਾ ਝੁੱਗ ਵਰਗਾ ਜਿਹੜਾ ਰੰਗ ਹੈ ਲਸਣ ਦਾ ਉਹ ਪਿਆ। ਬਹੁਤ ਅੱਛੀ ਪੈਦਾਵਾਰ ਹੈ ਕਿਸਾਨ ਦੀ ਅਤੇ ਮਿਹਨਤ ਵੀ ਬਹੁਤ ਜ਼ਿਆਦਾ ਕਿਸਾਨ ਦੀ ਹਰੇ ਲਸਣ ਦੀ ਖੇਤੀ ਕਰਨ ਦੇ ਵਿੱਚ। ਆਹ ਦੇਖੋ, ਇਹ ਦੋਸਤੋ ਜਿਹੜੀ ਗੰਢੀ ਹੁੰਦੀ ਹੈ ਅੱਗੋਂ, ਇਹ ਉਹ ਗੰਢੀ ਹੈ ਜਿਹੜੀ ਆਪਾਂ ਸਬਜ਼ੀ ਦੇ ਵਿੱਚ ਯੂਜ ਕਰਦੇ ਨੇ। ਇਹਦੇ ਪੱਤੇ ਨੇ ਜਿਹੜੇ ਉਹ ਵੀ ਬਹੁਤ ਵੱਡੇ ਲੈਵਲ ਤੇ ਫਾਇਦੇਮੰਦ ਨੇ। ਜੇਕਰ ਆਪਾਂ ਸਬਜ਼ੀ ਦੇ ਵਿੱਚ ਜਾਂ ਹੋਰ ਕਿਸੇ ਵੀ ਡਿਸ਼ ਦੇ ਵਿੱਚ ਆਪਾਂ ਯੂਜ਼ ਕਰਦੇ ਨੇ ਆਪਣਾ ਲਸਣ ਦੇ ਪੱਤੇ, ਚਾਹੇ ਲਸਣ ਦੀ ਗੰਢੀ, ਹੈ ਨਾ। ਤਾਂ ਹਰੇ ਲਸਣ ਨੂੰ ਵੀਰ ਜੀ ਆਯੁਰਵੇਦ ਦੇ ਵਿੱਚ ਵੀ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ। ਹਰੇ ਲਸਣ ਦੀਆਂ ਦਵਾਈਆਂ ਅਤੇ ਹੋਰ ਕਾਫੀ ਮਤਲਬ ਕਿ ਦਵਾਈਆਂ ਦਵੂਈਆਂ ਦੇ ਵਿੱਚ, ਆਯੁਰਵੇਦ ਦੇ ਵਿੱਚ ਇਹ ਯੂਜ਼ ਹੁੰਦਾ ਹੈ ਹਰਾ ਲਸਣ। ਤਾਂ ਆਹ ਦੇਖੋ, ਬਾਪੂ ਜੀ ਸਮਾਰ ਰਹੇ ਨੇ ਅਤੇ ਜਿਹੜਾ ਵਧੀਆ ਲਸਣ ਆ, ਸਾਫ਼ ਕਰਕੇ ਉਹਨੂੰ ਇੱਕ ਸਾਈਡ ਦੇ ਵਿੱਚ ਰੱਖ ਰਹੇ ਨੇ। ਉਸ ਤੋਂ ਬਾਅਦ ਇਹ ਮੰਡੀ ਲਿਜਾਇਆ ਜਾਏਗਾ। ਤਾਂ ਬਾਈ ਜੀ, ਇੱਦਾਂ ਦੀ ਵੀਡੀਓ ਦੇਖਦੇ ਰਿਹਾ ਕਰੋ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਸ਼ੇਅਰ ਕਰਿਆ ਕਰੋ ਭਰਾਵੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਹੈ। ਅਤੇ ਵੀਡੀਓ ਦੱਬ ਕੇ ਸ਼ੇਅਰ ਅਤੇ ਚੈਨਲ 'ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਆ ਕਰੋ ਦੋਸਤੋ, ਤਾਂ ਕਿ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨ।